ਭਗਵੰਤ ਸਿਆਂ, ਸਤੌਜ ਵਾਲਿਆ ਮਹਾਰਾਜ ਸਾਹਿਬ, ਇਹ ਦੇਣੀਆਂ ਆਉਂਦੀਆਂ, ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ। ਅੱਤ ਤੇ ਖੁਦਾ ਦਾ ਵੈਰ ਹੈ। ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ੍ਹ ਗਿਆ ਪਾਵਰ ਦਾ, ਤਾਕਤ ਦਾ, ਅੰਨ੍ਹਾ ਹੋ ਗਿਆ ਤੂੰ ਇੰਨੀ ਤਾਕਤ ਦੇ ਵਿੱਚ, ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦਾ ਹੀ ਕੁਝ ਨਹੀਂ। ਤੈਨੂੰ ਲੱਗਦਾ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ, ਮੈਨੂੰ ਕਿਹੜਾ ਲਾਹ ਸਕਦਾ। ਪਰ ਕਿੱਥੇ ਗਏ ਉਹ ਪੱਚੀ ਸਾਲ ਰਾਜ ਕਰਨ ਵਾਲੇ? ਕਿੱਥੇ ਗਏ ਬਾਦਲ ਜਿਨ੍ਹਾਂ ਬਾਰੇ ਪੱਤਾ ਨਹੀਂ ਸੀ ਹਿਲਦਾ? ਅੱਜ ਲੋਕਾਂ ਨੇ ਖਿਤਾਬ ਕੀ ਦਿੱਤਾ ਉਹਨਾਂ ਨੂੰ? ਕਿੱਥੇ ਖੜੇ ਆ ਉਹ? ਇਹ ਦੇਣੀਆਂ ਆਉਂਦੀਆਂ। ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ, ਸਮਾਂ ਲੱਗ ਜਾਂਦਾ, ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰਾ ਕੁਝ ਤਬਾਹ ਹੋ ਜਾਂਦਾ। ਉਹਦੀ ਆਵਾਜ਼ ਨਹੀਂ ਉਹਦੀ ਲਾਠੀ ਦੀ ਕਹਿੰਦੇ ਆਉਂਦੀ, ਪਰ ਇਹ ਦੁਨੀਆ ਦੇ ਸਾਹਮਣੇ ਸਭ ਕੁਝ ਨੰਗਾ ਹੋ ਜਾਂਦਾ। ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ, ਜੋ ਪੰਜਾਬ ਦੀ ਜਵਾਨੀ ਦਾ ਘਾਣ ਤੁਸੀਂ ਕਰ ਰਹੇ ਹੋ। ਇੰਨੀ ਧੱਕੇਸ਼ਾਹੀ, ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ, ਜਮਾਂ ਹੀ ਆਵਾਜ਼ਾਂ ਨੂੰ ਦੱਬ ਕੀ ਬੰਦ ਕੀਤਾ ਜਾ ਰਿਹਾ। ਐ ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ, ਉਹ ਜਿਵੇਂ ਉੱਥੋਂ ਵਾਲੇ ਇਮਰਾਨ ਖਾਨ ਦੇ ਮਗਰ ਪਏ ਹੋਏ ਆ, ਕਿਵੇਂ ਝੂਠੇ ਤੇ ਝੂਠਾ ਮੁਕੱਦਮਾ ਮੜ੍ਹੀ ਜਾਂਦੇ ਆ ਜੇਲ੍ਹ 'ਚ ਅੰਦਰ ਬੈਠੇ ਦੀ, ਉਹ ਹਾਲਾਤ ਪੰਜਾਬ ਦੇ ਹੋਏ ਪਏ ਆ। ਅੱਜ ਸੁਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ ਗਿਆਰਾਂ ਵਜੇ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਪਿਛਲੇ ਸਾਢੇ ਤਿੰਨ ਮਹੀਨਿਆਂ ਤੋਂ ਬੰਦ ਹੈ, ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ। ਪਰ ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰੇ ਦੇ ਉੱਤੇ ਦੋ ਵੱਜ ਕੇ ਦਸ ਮਿੰਟ ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ, ਉੱਥੇ ਮੁਕੱਦਮਾ ਕੀ ਦਰਜ ਕੀਤਾ ਜਾਂਦਾ ਹੈ? ਇੱਕ ਸੌ ਪਚਾਨਵੇਂ ਏ ਦਾ। ਇੱਕ ਸੌ ਪਚਾਨਵੇਂ ਏ ਤੋਂ ਭਾਵ ਵੀ ਖਹਿਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਧਮਕਾ ਸਕਦਾ ਹੈ। ਉਹਨਾਂ ਵੱਲੋਂ ਇੱਕ ਦਰਖਾਸਤ ਦਵਾ ਕੇ ਖਹਿਰੇ ਦੇ ਮੁਕੱਦਮਾ ਦੇ ਕੇ ਅੱਜ ਉਹਨੂੰ ਫੇਰ ਰਿਮਾਂਡ ਤੇ ਲੈ ਲਿਆ ਜਾਂਦਾ ਹੈ। ਦੇਖੋ, ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤੋਹੀਨ ਹੈ। ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸੈਸ਼ਨ ਕੋਰਟ ਹੋਵੇ, ਉਹ ਕਦੋਂ ਜ਼ਮਾਨਤ ਦਿੰਦੇ ਆ? ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸੈਟੀਸਫਾਈ ਹੁੰਦੀ ਹੈ, ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜੀ ਜਾਂਚ ਹੈ, ਜਿਹੜਾ ਮੁਕੱਦਮਾ ਟ੍ਰਾਇਲ ਚੱਲਣਾ, ਗਵਾਹੀਆਂ ਹੋਣੀਆਂ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਦਾ ਦਬਾਅ ਨਹੀਂ ਪਾਊਗਾ, ਧਮਕਾਊਗਾ ਨਹੀਂ, ਡਰਾਊਗਾ ਨਹੀਂ, ਤਾਂ ਹੀ ਹਾਈ ਕੋਰਟਾਂ, ਸੁਪਰੀਮ ਕੋਰਟਾਂ, ਸੈਸ਼ਨ ਕੋਰਟਾਂ ਜ਼ਮਾਨਤ ਦਿੰਦੀਆਂ ਨੇ।
ਪਰ ਮਾਂ ਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ, ਚੱਕ ਕੇ ਨਾਲ ਦੀ ਨਾਲ ਦੋ ਦਸ ਤੇ ਦੇ ਕੇ ਪਰਚਾ ਤੇ ਲਿਜਾ ਕੇ ਰਿਮਾਂਡ ਤੇ ਦੁਬਾਰਾ ਫਿਰ ਜੇਲ੍ਹ 'ਚ। ਹੁਣ ਇਹ ਯਾਦ ਰੱਖਿਓ, ਇਸ ਤੌਜ ਵਾਲਾ ਮਹਾਰਾਜ, ਇਹ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ। ਇਹ ਯਾਦ ਰੱਖਿਓ, ਇਹ ਕਿਸੇ ਵੀ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਕੇ ਅੰਦਰ ਸੁੱਟਣਗੇ ਲੋਕ ਸਭਾ ਤੋਂ ਪਹਿਲਾਂ, ਚਾਹੇ ਜਿਹੜੇ ਅੰਦਰ ਹੈ ਉਹ ਨਿਕਲਣ ਨਹੀਂ ਦੇਣੇ, ਇਹ ਯਾਦ ਰੱਖਿਓ। ਦੂਜੇ ਪਾਸੇ ਆਪ ਚੀਕਾਂ ਮਾਰਦੇ ਆ, ਈਡੀ ਦੇ ਤੀਜੀ ਵਾਰੀ ਸੰਮਣ ਹੋ ਗਏ ਕੇਜਰੀਵਾਲ ਨੂੰ। ਦਸ ਦਿਨ ਆ ਕੇ ਪੰਜਾਬ ਬਹਿ ਗਿਆ, ਲੁਕਿਆ ਰਿਹਾ ਕਿ ਜੀ ਮੈਂ ਤਾਂ ਇੱਥੇ ਆ ਕੇ ਉਪਾਸਨਾ ਕਰ ਰਿਹਾ ਜੀ, ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ, ਮੈਂ ਯੋਗਾ ਕਰ ਰਿਹਾ ਜੀ। ਉਹ ਇੱਕ ਈਡੀ ਤੋਂ ਬਚਣ ਦਾ ਢੰਗ ਤਰੀਕਾ ਸੀ। ਦੁਬਾਰਾ ਫਿਰ ਈਡੀ ਦੇ ਸੰਮਣ ਆਏ, ਹੁਣ ਤੀਜੀ ਵਾਰੀ ਫਿਰ ਸੰਮਣ ਆਏ ਆ, ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ। ਆਪ ਇਹ ਕਹਿੰਦੇ ਆ ਮੋਦੀ ਧੱਕਾ ਕਰਦਾ, ਮੋਦੀ ਆਪਣੀਆਂ ਏਜੰਸੀਆਂ ਨੂੰ, ਈਡੀ ਹੋਵੇ ਸੀਬੀਆਈ ਹੋਵੇ, ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ, ਸਾਡੇ ਦੇ ਪਰਚੇ ਕਰਾ ਰਿਹਾ, ਸਾਨੂੰ ਜੇਲ੍ਹ ਸੁੱਟਣ ਦੀ ਤਿਆਰੀ ਹੋ ਰਹੀ ਹੈ, ਤੇ ਤੁਸੀਂ ਕੀ ਕਰ ਰਹੇ ਹੋ? ਅਖੌਤੀ ਡਰਾਮੇ ਬਾਜੋ, ਉਹ ਝੂਠੋ ਜਾਲੀ ਇਨਕਲਾਬੀਓ। ਉਹ ਇੰਨਾ ਧੱਕਾ, ਇੰਨਾ ਜ਼ੁਲਮ, ਤੁਸੀਂ ਇਸ ਤਰੀਕੇ ਨਾਲ, ਇਹ ਹੈ ਲੋਕਤੰਤਰ ਯਾਰ। ਜਮਾਂ ਹੀ ਬੰਦੇ ਦੀਆਂ ਤੁਸੀਂ ਜਮਾਂ ਹੀ ਖਤਮ ਕਰ, ਕਿਹੜਾ ਅਧਿਕਾਰ ਹੈ ਇੱਥੇ ਬੰਦੇ ਨੂੰ? ਕਿੱਥੇ ਰਹਿ ਗਏ ਮਨੁੱਖੀ ਅਧਿਕਾਰਾਂ ਦੀ ਗੱਲ? ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਲੋਕ ਆ? ਜਮਾਂ ਹੀ ਚੁੱਪ ਆ ਯਾਰ, ਆ ਜਮਾਂ ਹੀ ਜੱਗੋਂ ਤੇਰਵੀਂ ਹੋ ਰਹੀ ਆ ਬੰਦਿਆਂ ਨਾਲ ਯਾਰ। ਨਾ ਉਹਦੀ ਕੋਈ ਪਾਰਟੀ ਬੋਲ ਰਹੀ ਹੈ, ਉਹ ਨਾ ਕਾਂਗਰਸੀ ਬੋਲ ਰਹੇ ਹੈ, ਉਹ ਅੰਦਰ ਖਾਤੇ ਮਿਲੇ ਹੋਏ ਆ ਰਾਜੇ ਵੜਿੰਗ ਵਰਗੇ ਭਗਵੰਤ ਨਾਲ ਵੀ ਕੋਈ ਗੱਲ ਨਹੀਂ, ਠੋਕੀ ਰੱਖ ਅੰਦਰ, ਕੋਈ ਪਰਵਾਹ ਨਹੀਂ, ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਦੱਬ ਦੇ ਅੰਦਰ। ਹੋਰ ਆ ਇੱਕ ਪਰਚਾ ਹੋਰ ਦੇ, ਜਦੋਂ ਉਹ ਜ਼ਮਾਨਤ ਹੋਊ ਇੱਕ ਹੋਰ ਦੇ ਦੇਣਗੇ, ਉਦੋਂ ਜੋ ਜ਼ਮਾਨਤ ਹੋਊ ਦੋ ਹੋਰ ਦੇ ਦੇਣਗੇ, ਆਹੀ ਕੰਮ ਚੱਲਣਾ ਹੈ। ਸੋ ਪੰਜਾਬ ਦੇ ਲੋਕੋ, ਉਹ ਲੋਕੋ ਪੰਜਾਬ ਦੇ, ਅੱਜ ਉਹ ਵਿਚਾਰਾ ਕੁਲਵੰਤ ਸਿੰਘ ਰਾਊਕੇ ਵਾਲਾ, ਉਹਦੇ ਚਾਚੇ ਤਾਏ ਦੀ ਮੌਤ ਹੋਈ, ਉਹਨੂੰ ਹਾਈ ਕੋਰਟ ਨੇ ਛੇ ਦਿਨਾਂ ਦੀ ਪੈਰੋਲ ਦਿੱਤੀ, ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦਾ ਦੁੱਖ, ਆਪਣਾ ਆਪਣੇ ਪਰਿਵਾਰ ਦਾ ਦੁੱਖ ਵੰਡਾ ਜਾ ਕੇ। ਓਏ ਉਹਨੂੰ ਲਿਆ ਕੇ ਸੀਆਈਏ ਮੋਗੇ ਰੱਖ ਲਿਆ, ਉਹਨੂੰ ਲਿਆ ਕੇ ਕੁਲਵੰਤ ਸਿੰਘ ਰਾਊਕੇ ਜਿਹੜਾ ਡਿਬਰੂਗੜ੍ਹ ਬੰਦ ਸੀ ਜੇਲ੍ਹ ਦੇ ਵਿੱਚ, ਉਹਨੂੰ ਛੇ ਦਿਨਾਂ ਦੀ ਪੈਰੋਲ ਦਿੱਤੀ ਹੈ ਹਾਈ ਕੋਰਟ ਨੇ। ਉਹ ਉਹਦੇ ਘਰੇ ਜਾਣ ਖਾਤਰ ਦਿੱਤੀ, ਉਹ ਆਪਣੇ ਘਰੇ ਜਾ ਕੇ ਆਪਣੇ ਪਰਿਵਾਰ 'ਚ ਬੈਠ ਭਾਈ, ਦੁੱਖ ਵੰਡਾ, ਤੁਹਾਡੇ ਘਰੇ ਮੌਤ ਹੋਈ ਹੈ। ਉਹ ਚੱਕ ਕੇ ਸੀਆਈਏ ਬੰਦ ਹੈ, ਉਹਦਾ ਫਿਰ ਇੱਕ ਜੇਲ੍ਹ ਚੋਂ ਕੱਢਿਆ ਤੇ ਦੂਜੀ ਜੇਲ੍ਹ 'ਚ ਬੰਦ ਕਰ ਲਿਆ। ਆ ਸਰਦਾਰ ਸਿਮਰਨਜੀਤ ਸਿੰਘ ਮਾਨ ਮਿਲਣਗੇ, ਲੋਕ ਸਭਾ ਮੈਂਬਰ ਹੈ, ਕਿਸੇ ਨੇ ਮਿਲਣ ਨਹੀਂ ਦਿੱਤਾ। ਭਗਵੰਤ ਸਿਆਂ, ਸਤੌਜ ਵਾਲਿਆ ਮਹਾਰਾਜ ਸਾਹਿਬ, ਇਹ ਦੇਣੀਆਂ ਆਉਂਦੀਆਂ, ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ, ਅੱਤ ਤੇ ਖੁਦਾ ਦਾ ਵੈਰ ਹੈ।
ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ੍ਹ ਗਿਆ ਪਾਵਰ ਦਾ, ਤਾਕਤ ਦਾ, ਅੰਨ੍ਹਾ ਹੋ ਗਿਆ ਤੂੰ ਇੰਨੀ ਤਾਕਤ ਦੇ ਵਿੱਚ, ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦਾ ਹੀ ਕੁਝ ਨਹੀਂ। ਤੈਨੂੰ ਲੱਗਦਾ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ, ਮੈਨੂੰ ਕਿਹੜਾ ਲਾਹ ਸਕਦਾ। ਪਰ ਕਿੱਥੇ ਗਏ ਉਹ ਪੱਚੀ ਸਾਲ ਰਾਜ ਕਰਨ ਵਾਲੇ? ਕਿੱਥੇ ਗਏ ਬਾਦਲ ਜਿਨ੍ਹਾਂ ਬਾਰੇ ਪੱਤਾ ਨਹੀਂ ਸੀ ਹਿਲਦਾ? ਅੱਜ ਲੋਕਾਂ ਨੇ ਖਿਤਾਬ ਕੀਤਾ ਉਹਨਾਂ ਨੂੰ, ਕਿੱਥੇ ਖੜੇ ਆ ਉਹ? ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ, ਸਮਾਂ ਲੱਗ ਜਾਂਦਾ, ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰਾ ਕੁਝ ਤਬਾਹ ਹੋ ਜਾਂਦਾ। ਉਹਦੀ ਆਵਾਜ਼ ਨਹੀਂ ਉਹਦੀ ਲਾਠੀ ਦੀ ਕਹਿੰਦੇ ਆਉਂਦੀ, ਪਰ ਇਹ ਦੁਨੀਆ ਦੇ ਸਾਹਮਣੇ ਸਭ ਕੁਝ ਨੰਗਾ ਹੋ ਜਾਂਦਾ। ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ, ਜੋ ਪੰਜਾਬ ਦੀ ਜਵਾਨੀ ਦਾ ਘਾਣ ਤੁਸੀਂ ਕਰ ਰਹੇ।